ਮੈਂ ਤਾਂ ਉਬਲੀ ਹੀ
ਹੈਲੋ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਠੀਕ ਹੈ, ਅੱਜ ਨਵਾਂ ਬਲੌਗ ਆਪਾਂ ਬਣਾ ਰਹੇ ਹਾਂਗੇ ਤੇ ਅੱਜ ਆਣਾ ਆਪਣੇ ਭਾਣਜੇ ਨੇ, ਉਹਦੇ ਵਾਸਤੇ ਅੱਜ ਹੋ ਰਹੀਆਂ ਨੇ ਤਿਆਰੀਆਂ। ਉਹਨੂੰ ਉਹਨੇ ਆਣਾ ਅੱਜ ਪੇਪਰ ਦੇ ਕੇ, ਅੱਜ ਪੇਪਰ ਦੇਣ ਤੋਂ ਬਾਅਦ ਉਹਨੇ ਆ ਜਾਣਾਗਾ। ਉਹਦੇ ਆਉਣ ਤੇ ਹੋ ਰਹੀਆਂ ਨੇ ਤਿਆਰੀਆਂ। ਤੇ ਪਹਿਲਾਂ ਤਾਂ ਪੀ ਰਿਹਾ ਆਪਾਂ ਚਾਹ, ਸਵੇਰੇ ਅੱਠ ਵਜੇ ਚਾਹ ਪੀ ਰਿਹਾ। ਠੀਕ ਹੈ, ਉਸ ਤੋਂ ਬਾਅਦ ਫਿਰ ਆਪਾਂ ਬਣਾਉਣਾ ਉਹਦੇ ਵਾਸਤੇ ਕੀ ਬਣਾ ਕੀ ਬਣਾਉਣਾ ਉਹਦੇ ਵਾਸਤੇ ਆਪਾਂ ਨੇ?
ਰੋਟੀ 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 ਸੀ ਰੋਟੀ।
ਰੋਟੀ ਤਾਂ ਰੋਜ਼ ਹੀ ਬਣਾਉਣੇ ਆ, ਕੀ ਹੋਰ ਕੀ ਨਵਾਂ ਕੀ ਬਣਾਉਣਾ ਤਾਂ
ਜਿਹੜਾ ਦੀ ਪਸੰਦ ਹੋਏ ਜੀ ਉਹੀ ਬਣਾਵਾਂਗੇ।
ਕੀ ਬਣਾਉਂਗੇ ਅੱਜ? ਦੇਖੋ, ਅੱਜ ਨਹਾਤੀ ਨਹੀਂ ਹੈਗੀ ਇਹ, ਅੱਜ ਸਵੇਰ ਦੀ ਐਂ ਫਿਰਦੀ ਹੈ, ਦੇਖ
ਕੱਪੜੇ ਸਿਲਾਈ ਕਰ ਰਹੀ ਸੀਗੀ ਜੀ, ਕੱਪੜੇ ਸਿਲਾਈ ਕਰ ਰਹੀ ਸੀ, ਸੂਟ ਦੇਣਾ ਸੀ ਕਿਸੇ ਦੇ।
ਝਾਟਾ ਖਿਲ ਰਿਹਾ ਪਿਆ, ਦੇਖ ਦੇਖ। ਚਾਹ ਪੀ ਰਹੀ ਆ ਚਾਹ।
ਹਾਂਜੀ ਹਾਂ।
ਇੱਧਰ ਸਾਡਾ ਫਤਿਹ ਉੱਠ ਖੜਿਆ ਅੱਜ ਸਵੇਰੇ ਸੁਨੇਹਾ, ਅੱਜ ਉੱਠਿਆ ਇਹ ਅੱਠ ਵਜੇ। ਅੱਠ ਵਜੇ ਉੱਠ ਕੇ ਕਹਿੰਦਾ ਮੰਮਾ, ਕਹਿੰਦਾ ਮੈਂ ਨਹੀਂ, ਕਹਿੰਦਾ ਮੈਂ ਚਾਹ ਪੀਣੀ, ਮੈਂ ਤਾਂ ਕਹਿੰਦਾ ਲੱਡੂ ਖਾਣਾ ਅੱਜ ਸਵੇਰੇ ਸਵੇਰੇ। ਇਹ ਖਾ ਰਿਹਾ ਹੁਣ ਲੱਡੂ। ਠੀਕ ਹੈ ਜੀ, ਲੱਡੂ ਦੇ ਨਾਲ ਕਹਿੰਦਾ ਮੈਂ ਫੋਨ ਦੇਖਣਾ, ਫੋਨ ਦੇਖ ਰਿਹਾ। ਹੈਲੋ ਫਤਿਹ, ਫਤਿਹ ਉਹ ਇੱਧਰ ਵੇਖ, ਹੈਲੋ।
ਚੱਕ ਉੱਧਰ ਚੱਕ ਬਤਾ, ਗੁੱਡ ਮਾਰਨਿੰਗ ਚੱਕ ਇੱਧਰ ਆ ਕਾ ਤੂੰ ਸਮੈਲ ਆ ਰਹੀ ਹੈ ਕੁੜੀ।
ਬਾਕੀ ਸਵੇਰੇ ਸਵੇਰੇ ਹੋ ਰਿਹਾ ਤਰਪਾਈਆਂ ਦਾ ਕੰਮ, ਮੰਮੀ ਮੇਰੀ ਕਰ ਰਹੀ ਹੈ ਤਰਪਾਈ। ਦੇ ਮੰਮੀ ਹੈਲੋ ਕਰਦੇ, ਹੈਲੋ ਹਾਏ ਕਰਦੇ। ਅੱਜ ਸਾਡੀ ਆ ਕੱਲੋ ਰਾਣੀ ਸਵੇਰੇ ਸਵੇਰੇ ਪਿਆ ਰਹੀ ਆ ਮੱਝਾਂ ਨੂੰ ਪਾਣੀ ਤੇ ਹੁਣ ਮੈਨੂੰ ਲੱਗਦਾ ਕਰ ਰਹੀ ਆ ਸਫਾਈ। ਕਹਿੰਦੀ ਸਾਡੇ ਦੋਤੇ ਨੇ ਆਉਣਾ ਹੈ ਤੇ ਤਾਂ ਕਰਕੇ ਸਫਾਈ ਕਰ ਰਹੀ ਹੈ ਵੀ ਦੇਖੀ ਕਿਤੇ ਮੇਰੇ ਦੋਤੇ ਦੇ ਪੈਰ ਨਾ ਲਿਬੜ ਜਾਣ ਸਾਡੇ ਦੇ। ਆਹ ਸੀ ਮਿੱਤਰੋ ਆਪਣੀਆਂ ਗਾਈਆਂ ਦੋ। ਹਾਂਜੀ ਦੋਸਤੋ, ਸਾਡੇ ਕੁਝ ਗੈਸਟ ਆਏ ਆ ਤੇ ਸਾਡੇ ਵਾਸਤੇ ਨਾ ਕੱਪੜੇ ਲੈ ਆਏ,
ਘਰੇ ਸਿਉਂਕੇ ਪਾ ਲਓ।
ਓਏ ਬਸ ਓਏ।
ਦਿਖਾ ਤਾਂ ਦੇ ਗੁੱਤ ਮੁੱਤ ਪਾ ਤੇ ਸਾਰੇ।
ਆਹ ਕੱਪੜੇ ਲੈ ਆਏ। ਸਾਨੂੰ ਪਤਾ ਨਹੀਂ ਸੀ ਲੱਗਿਆ, ਸਾਨੂੰ ਨਾ ਉਹਨਾਂ ਨੇ ਮਤਲਬ ਕਿ ਸਰਪ੍ਰਾਈਜ਼ ਹੀ ਦਿੱਤਾ ਸਾਨੂੰ ਆਉਣ ਦਾ, ਉਹਨਾਂ ਨੇ ਸਰਪ੍ਰਾਈਜ਼ ਹੀ ਦਿੱਤਾ ਤੇ ਸਾਡੇ ਵਾਸਤੇ ਆਹ ਕੱਪੜੇ ਲੈ ਆਏ। ਠੀਕ ਹੈ, ਮਤਲਬ ਕਿ ਮੇਰੇ ਸਹੁਰਿਆਂ ਤੋਂ ਨੇਗੇ, ਇਹਦੇ ਪੇਕਿਆਂ ਤੋਂ ਆ, ਇਹਦੀ ਪਤਾ ਨਹੀਂ ਮਾਸੀ ਪਤਾ ਨਹੀਂ ਚਾਚੀ ਲੱਗਦੀ ਆ ਉਹ।
ਮਾਸੀ ਹੈ ਜੀ, ਮਾਸੀ ਹੈ।
ਹਾਂ, ਤਾਂ ਕਰਕੇ ਅਸੀਂ ਤਾਂ ਹੋਰ ਗੈਸਟ ਨੂੰ ਉਡੀਕੀ ਜਾ ਰਹੇ ਸੀਗੇ, ਸਾਡੇ ਸਵੇਰ ਦਾ ਆਉਣ ਵਾਲਾ ਸੀਗਾ ਤੇ ਸਵੇਰ ਦੇ ਅਸੀਂ ਉਹਦੀ ਵੇਟ ਕਰੀ ਜਾਂਦੇ ਹਾਂ ਕਿ ਬਾਰਾਂ ਵਜੇ ਦਾ ਹਜੇ ਤੱਕ ਆਇਆ ਨਹੀਂ ਗਾ, ਪਤਾ ਨਹੀਂ ਬੱਸਾਂ ਬੁੱਸਾਂ ਦੀ ਕੋਈ ਦਿੱਕਤ ਹੈ, ਤਾਂ ਕਰਕੇ ਵੀ ਆਇਆ ਨਹੀਂ ਹੈਗਾ ਕੋਈ ਵੀ। ਇਕੱਠ ਕੁੱਠ ਬਹੁਤ ਜ਼ਿਆਦਾ ਹੁੰਦਾ, ਹੁਣ ਦੇਖਦੇ ਹਾਂ ਜਾ ਕੇ ਵੀ ਆਊ ਆ ਕਿੱਥੇ ਕੁ ਆ ਗਿਆ ਉਹ, ਬੱਸ ਤੋਂ ਲੈ ਕੇ ਆਉਣੇ ਉਹਨੂੰ। ਆ ਗਿਆ ਤਾਂ ਠੀਕ ਹੈ, ਨਹੀਂ ਫਿਰ ਜਾਣਾ ਪੈਣਾ ਸਾਨੂੰ ਲੈ ਕੇ ਆਉਣ ਲਈ। ਆ ਰਿਹਾ ਸਾਡਾ ਜਸਕਰਨ, ਠੀਕ ਹੈ ਜੀ। ਅੱਛਾ, ਇਹਦੀ ਪਹਿਲਾਂ ਮਿਲਣੀ ਹੋਈ ਆ ਫਤਿਹ ਨਾਲ ਆਉਣ ਸਾਰ।
ਮਾਮੇ ਨੂੰ ਮਿਲਿਆ ਆਪਦੇ ਨੂੰ, ਜੋਤੀ ਨੂੰ ਮਿਲਿਆ ਹੀ ਨਹੀਂ। ਚੱਲ ਬਈ, ਅੱਗੇ ਜਾ ਕੇ ਮਿਲਣਾ ਹੁਣ ਨਾਨੀ ਨੂੰ ਮਿਲਣਾ ਨੇ ਤੇ ਆਪਦੇ ਮਿਲਣਾ ਮਾਮੀਆਂ ਨੂੰ। ਮਾਮੀਆਂ ਤੇਰੀਆਂ ਸਵੇਰ ਦੀਆਂ ਵੇਟ ਕਰੀ ਜਾਂਦੀਆਂ ਨੇਗੀਆਂ ਵੀ ਸਾਡਾ ਦੋਹਤਾ ਆਇਆ ਨਹੀਂ, ਆਇਆ ਨਹੀਂ। ਹੋਰ ਮੰਮੀ ਕਹਿੰਦੀ ਪਹਿਲੀ ਵਾਰ ਆਇਆ, ਕਿਤੇ ਗੁੰਮ ਹੀ ਨਾ ਜਾਵੇ।
ਸਤਿ ਸ਼੍ਰੀ ਅਕਾਲ।
ਕਿੱਥੇ ਖੜ ਗਈ ਸੀ ਹੈ?
ਉੱਥੇ ਭਿੱਖੀ ਬੱਸ ਲੇਟ ਹੋ ਗਈ।
ਅੱਛਾ, ਕੋ ਬੱਸਾਂ ਤਾਂ ਇੰਨੀਆਂ ਲੰਘ ਗਈਆਂ, ਬੱਸ ਕਿਵੇਂ ਲੇਟ ਹੋ ਗਈ?
ਆਈਆਂ ਨਹੀਂ।
ਆਈਆਂ ਤਾਂ ਕਿਉਂ ਨਹੀਂ ਆਈਆਂ?
ਮਾਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮਾਮੀ ਤਾਂ ਦਿੱਖੀ ਹੈ ਤਾਂ ਜਾੜਾ ਮੈਂ ਦੋ
ਸਵੇਰ ਦੀ ਵੇਟ ਕਰੀ ਜਾਂਦੇ ਆ ਤੇਰੀ ਵੀ ਭਾਈ ਆਏਗਾ ਆਏਗਾ, ਤੂੰ ਹੁਣ ਪਹੁੰਚਿਆ ਹਜੇ। ਹੂੰ ਦੂਜੀ ਮਾਮੀ ਤੇਰੀ
ਉਹ ਲੇਟ ਹੋ ਗਈ, ਪਤਾ ਨੀ ਕਿੱਧਰ ਨੂੰ ਵਗ ਗਈ।
ਉਹ ਆ ਗਈ ਦੂਜੀ ਮੁੰਡੇ ਦੀ ਮਾਮੀ। ਉਹਦਾ ਜਵਾਕੜੀ ਜਿਹੀ ਲੱਗਦੀ ਇਹਦੇ ਕੋਲੇ।
ਆ ਦੇ ਉਹਨੂੰ।
ਖੱਦਰ ਦੇ ਗਲਾਸ ਵਿੱਚ ਪਾਣੀ ਪੀਂਦਾ ਹੋਇਆ ਸਾਡਾ ਜਸਕਰਨ।
ਲਾਈਟ ਨਹੀਂ ਹੈਗੀ ਪੁੱਤ, ਫੇਰ ਲਾ ਦਾਂਗੇ ਪੁੱਤ।
ਕੀ ਹੋ ਗਿਆ? ਤੂੰ ਸਾਈਕਲ ਲੈ ਕੇ ਵਿੱਚ ਹੀ ਵੱਜਦਾ ਫਿਰਦਾ ਰਹਿਣਾ।
ਤੜਕੇ ਸਕੂਟਰੀ ਨਾਲ ਮਾਰ ਕੇ ਮੋਟਰਸਾਈਕਲ ਤੋੜਦਾ।
ਮੁੰਡੇ ਨਾਲ ਸਾਥ ਸਾਡੇ ਦੌੜ ਵੀ ਤੋੜ।
ਹੈਂ?
ਹੁਣ ਤਾਂ ਨਹੀਂ ਕੋਈ ਵਾਪਸ
ਕਿੱਥੇ ਬਲਦ
ਵਾਲੇ।
ਉਹ ਤਾਂ ਸੁੱਤੇ ਨਹੀਂ ਪਤਾ।
ਕੋਈ ਹੁਣ ਵੀ ਛੱਡ ਗਿਆ ਲੈ ਕਰਦੇ ਗੱਲ।
ਮੰਮਾ।
ਬਸ ਮੈਂ ਪਲਾਵਾਂ ਖੜਾ ਹੋ ਸਾਡਾ।